ਹਾਂਜੀ ਦੋਸਤੋ, jai babe di. ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅਸੀਂ ਆਏ ਹੋਏ ਹਾਂ Baba Balak Nath ji ਦੇ ਦਰਬਾਰ ਤੇ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਰੋਡ ਕੰਡੀਸ਼ਨ ਰਸਤੇ ਦੀ ਕਿੱਦਾਂ ਦੀ ਆ, ਔਰ ਸ਼ਾਹ ਤਲਾਈ ਦਰਬਾਰ ਦੇ ਦਰਸ਼ਨ ਕਰਿਆ ਤੁਹਾਨੂੰ। ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ deot Sidh ਗੁਫਾ ਤੇ Baba Balak Nath ji ਦਰਸ਼ਨ ਕਰਾਉਣ ਵਾਸਤੇ। ਉੱਪਰ ਸ਼੍ਰੀ ਰਜਿੰਦਰ ਗਿਰੀ ਦੇ ਵੀ ਦਰਸ਼ਨ ਹੋਣਗੇ ਤੇ ਅੱਜ ਜਾਗਰਣ ਆ, ਕਿੰਨਾ ਸੰਗਤ ਮੇਲਾ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਚਲੋ ਦੋਸਤੋ, ਚੜ੍ਹਾਈ ਚੜ੍ਹਦੇ ਆ ਉੱਪਰ ਨੂੰ ਤੇ ਥੱਲੇ ਸ਼ਾਹ ਤਲਾਈ ਦਾ ਨਜ਼ਾਰਾ ਦੇਖਿਓ ਜੀ। ਪਹਾੜਾਂ ਦੇ ਵਿੱਚ ਕਿੰਨੇ ਵਧੀਆ ਘਰ ਲੱਗ ਰਹੇ ਆ, ਤੁਹਾਨੂੰ ਉਹ ਵੀ ਦੇਖਣ ਨੂੰ ਮਿਲਣਗੇ। ਤੇ ਵੀਡੀਓ ਵਧੀਆ ਲੱਗੀ ਪਲੀਜ਼ ਜੈ ਬਾਬੇ ਜਰੂਰ ਲਿਖ ਦਿਓ ਸਾਰੇ ਜਣੇ, ਤੇ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਚਲੋ ਦੋਸਤੋ, ਚੱਲਦੇ ਆ ਜੀ ਬਾਬਾ ਜੀ ਦੇ ਦਰਬਾਰ ਵਾਲੀ ਸਾਈਡ।
ਦੋਸਤੋ, ਮੰਮੀ ਹੁਣੀ ਇੱਧਰ ਦੀ ਜਾਣਗੇ, ਅਸੀਂ ਜਾਵਾਂਗੇ ਇੱਧਰ ਉੱਪਰ ਦੀ। ਮੰਮੀ ਹੁਣੀ ਕਹਿੰਦੇ ਪੌੜੀਆਂ ਚੜ੍ਹਨ ਜਾਣਾ ਆਪਾਂ ਟਰੈਕ ਕਰਕੇ। ਤੇ ਚਲੋ ਅਸੀਂ ਜਾਣਾ ਬਾਈਕ ਤੇ ਸਣੇ ਉੱਪਰ ਦੀ। ਪੰਜ ਨੰਬਰ ਗੇਟ ਦੇ ਕੋਲ ਮਿਲਦੇ ਆ ਤੁਹਾਨੂੰ।
ਥੋੜੀ ਬਾਈਕ ਪਾਰਕਿੰਗ ਚ ਲਾਤੀ ਆ ਤੇ ਉੱਪਰ ਚੱਲ ਰਿਹਾ ਜਾਗਰਣ।
ਮੇਰਾ ਭਰਾ ਜਾਂਦਾ ਨਾ।
ਹਾਂਜੀ ਹਾਂਜੀ। ਤੇ
ਪਤਾ ਕੀ ਕਹਿੰਦਾ ਰਾਤ ਨੂੰ ਚਲਾ ਗਿਆ।
ਹਾਂਜੀ ਭਗਤ ਜੀ, ਪਹੁੰਚ ਗਏ ਜੀ ਅਸੀਂ ਬਾਬਾ ਜੀ ਦੇ ਦਰਬਾਰ ਦੇ ਲਾਗੇ। ਹਾਂਜੀ ਦੋਸਤੋ, ਪਹੁੰਚ ਗਿਆ ਜੀ ਪਾਰਕਿੰਗ ਦੇ ਲਾਗੇ ਤੇ ਚੈੱਕ ਕਰ ਸਕਦੇ ਹੋ ਸਰਾਵਾਂ। ਬਾਕੀ ਉਹ ਸਾਹਮਣੇ ਲਾਈਟਿੰਗ ਬੜੀ ਵਧੀਆ ਕੀਤੀ, ਉਹ ਹੱਲੇ ਦਿਨ ਆ, ਦਿਸਦੀਆਂ ਨਹੀਂ ਪਈਆਂ। ਤੇ ਉੱਪਰ ਚੱਲ ਰਿਹਾ ਜੀ ਜਾਗਰਣ, ਤੁਹਾਨੂੰ ਦਿਖਾਉਂਦੇ ਅੱਜ ਰਾਤ ਜਾਗਰਣ ਇੱਥੇ ਤੇ ਬਾਬਾ ਜੀ ਦੇ ਦਰਸ਼ਨ ਵੀ ਕਰਾਉਂਦੇ ਆ deot Sidh ਗੁਫਾ ਦੇ। ਬਣੇ ਰਹੋ ਵੀਡੀਓ ਦੇ ਨਾਲ। ਇੱਧਰਲਾ ਵਿਊ ਚੈੱਕ ਕਰੋ ਜੀ। ਲੋ ਜੀ, ਲੱਗਿਆ ਹੋਇਆ ਮੇਲਾ ਬਾਬਾ ਜੀ ਦੇ ਦਰਬਾਰ ਤੇ, ਚੈੱਕ ਕਰ ਸਕਦੇ ਹੋ ਜੀ। ਹਾਂਜੀ ਜੀ, ਪਹੁੰਚ ਗਿਆ ਪੰਜ ਨੰਬਰ ਗੇਟ ਤੇ। ਕਾਫੀ ਸੰਗਤਾਂ ਦਾ ਇਕੱਠ ਹੋਇਆ ਪਿਆ ਆ। ਚਲੋ ਚੱਲਦੇ ਆ ਜੀ ਦਰਸ਼ਨ ਕਰਨ।
ਲੋ ਸੰਗਤ ਜੀ, ਰਸ਼ ਬਿਲਕੁਲ ਨਹੀਂ ਹੈਗਾ। ਗੁਫਾ ਦੇ ਬਿਲਕੁਲ ਲਾਗੇ ਜਾ ਕੇ ਸਾਨੂੰ ਲਾਈਨ ਲੱਗੀ ਆ, ਚੈੱਕ ਕਰ ਸਕਦੇ ਹੋ ਸਾਹਮਣੇ ਗੁਫਾ ਜੀ, ਤੇ ਪਿੱਛੇ ਬਿਲਕੁਲ ਵੀ ਰਸ਼ ਹੈ ਨਹੀਂ। ਹਾਂਜੀ ਸੰਗਤ ਜੀ, ਕਰ ਲਏ ਬਾਬਾ ਜੀ ਦੇ ਦਰਸ਼ਨ, ਬਹੁਤ ਵਧੀਆ ਹੋਏ ਦਰਸ਼ਨ ਬਾਬਾ ਜੀ ਦੇ। ਚਲੋ ਦੋਸਤੋ, ਰਸ਼ ਅੱਜ ਬਿਲਕੁਲ ਵੀ ਨਹੀਂ ਸੀਗਾ, ਜਿੱਦਾਂ ਕਿ ਤੁਸੀਂ ਦੇਖ ਹੀ ਲਿਆ, ਬਹੁਤ ਖੁੱਲੇ ਦਰਸ਼ਨ ਕੀਤੇ ਆ। ਬਸ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਤਾਂ ਕਰਕੇ ਅਸੀਂ ਨਹੀਂ ਬਣਾਈ। ਤੇ ਇੱਧਰ ਚੌਂਕੀ ਲੱਗੀ ਹੈ ਥੱਲੇ।
ਤੇ ਹਾਂਜੀ ਭਗਤ ਜੀ, ਆ ਗਿਆ ਬੱਕਰਾ ਸਥਲ। ਬੱਕਰੇ ਕਿਉਂ ਚੜਾਏ ਜਾਂਦੇ ਆ, ਬੱਕਰੇ ਦੀ ਮਨਜ਼ੂਰੀ ਕਿੱਦਾਂ ਹੁੰਦੀ ਆ, ਉਹ ਵੀ ਆਪਾਂ ਪੂਰੀ ਵੀਡੀਓ ਬਣਾਈ ਹੋਈ ਆ, ਆਪਣੇ ਇਸ ਚੈਨਲ 'ਚ ਤੁਹਾਨੂੰ ਮਿਲ ਜੂਗੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਰੇ ਡਿਟੇਲ 'ਚ ਦੱਸਿਆ ਹੋਇਆ ਜੀ ਅਸੀਂ।
ਹਾਂਜੀ ਭਗਤ ਜੀ, jai babe di. ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣ ਲੈ ਕੇ ਜਾ ਰਹੇ ਹਾਂ ਸ਼੍ਰੀ ਰਜਿੰਦਰ ਗਿਰੀ ਜੀ ਦੇ। ਸਾਡੇ ਨਾਲ ਦਰਸ਼ਨ ਕਰੋ ਤੁਸੀਂ ਵੀ। jai babe di.
ਜੈ ਬਾਬੇ, ਜੈ ਬਾਬੇ। ਹਾਂਜੀ ਦੋਸਤੋ, ਮੱਥਾ ਟੇਕ ਲਿਆ ਸੀ, ਦਰਸ਼ਨ ਕਰ ਲਏ ਸੀਗੇ ਤੇ ਰਜਿੰਦਰ ਗਿਰੀ ਜੀ ਦੇ ਵੀ ਦਰਸ਼ਨ ਤੁਹਾਨੂੰ ਕਰਾ ਦਿੱਤੇ ਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ਼ ਸੀਗਾ ਤੇ ਜਾਗਰਣ ਵਿੱਚ ਅਸੀਂ ਤਾਂ ਨਹੀਂ ਬੈਠ ਰਹੇ ਕਿਉਂਕਿ ਬੈਠਣ ਦੀ ਬਿਲਕੁਲ ਵੀ ਜਗ੍ਹਾ ਨਹੀਂ ਸੀ ਤੇ ਖੜੇ ਰਹਿਣਾ ਵੀ ਮਤਲਬ ਪੋਸੀਬਲ ਨਹੀਂ ਸੀਗਾ, ਅੱਗੇ ਤੋਂ ਅੱਗੇ ਤੋਰੀ ਜਾ ਰਹੇ ਸੀ ਜਿਹੜੇ ਤੇ ਸੇਵਾਦਾਰ ਸੀਗੇ। ਇਸ ਲਈ ਹੁਣ ਆਪਾਂ ਜਾ ਰਹੇ ਹਾਂ ਆਪਣੀ ਸਰਾਂ ਦੇ ਵਿੱਚ, ਭੁੱਖ ਲੱਗੀ ਹੋਈ ਆ ਤੇ ਪ੍ਰਸ਼ਾਦਾ ਛਕਦੇ, ਲੰਗਰ ਵੀ ਖਾਂਦੇ ਆ। ਤੁਸੀਂ ਰਸ਼ ਦੇਖਣਾ ਚੈੱਕ ਕਰੋ ਜੀ, ਸਾਰੀ ਪਾਰਕਿੰਗ ਫੁੱਲ ਹੈਗੀ ਆ। ਚਲੋ ਦੋਸਤੋ, ਮਿਲਦੇ ਤੁਹਾਨੂੰ ਥੱਲੇ ਜਾ ਕੇ, ਜਦੋਂ ਪ੍ਰਸ਼ਾਦਾ ਛਕਣਾ, ਲੰਗਰ ਛਕਣਾ, ਉੱਥੇ ਜਾ ਕੇ ਮਿਲਦੇ ਤੁਹਾਨੂੰ। ਤੇ ਉਮੀਦ ਕਰਦਾ ਜੀ ਤੁਸੀਂ ਦਰਸ਼ਨ ਖੁੱਲੇ ਕੀਤੇ ਹੋਣੇ ਸਾਡੇ ਨਾਲ।
ਹਾਂਜੀ ਭਗਤ ਜੀ ਸ਼ਾਹ ਤਲਾਈ ਦੇ ਨੇੜੇ ਲੰਗਰ ਖਾਣ ਲਈ ਰੁਕੇ ਆ, ਜੋ ਕਿ ਭਗਤ ਅਰੁਣ ਰਾਏ ਜੀ ਲੰਗਰ ਲਗਾਉਂਦੇ ਆ। ਪਰਮਾਨੈਂਟ ਲੰਗਰ ਲੱਗਾ ਰਹਿੰਦਾ ਇੱਥੇ। ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਰਸ਼ ਹੈਗਾ ਇਸ ਮੌਕੇ ਤੇ। ਤੇ ਚਲੋ ਦੋਸਤੋ, ਛਕਦੇ ਆ ਲੰਗਰ ਪਾਣੀ, ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ।
ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਜੀ ਗਰੋਨਾ ਝਾੜੀ। ਮੰਦਰ ਹੋ ਗਿਆ ਜੀ ਇਸ ਟਾਈਮ ਬੰਦ, ਬਾਹਰੋਂ ਹੀ ਦਰਸ਼ਨ ਕਰਾਉਂਦੇ ਆ ਤੁਹਾਨੂੰ।
ਹਾਂਜੀ ਦੋਸਤੋ, ਮੰਦਿਰ ਤਾਂ ਇਸ ਟਾਈਮ ਬੰਦ ਸੀਗਾ, ਬਾਕੀ ਤੁਹਾਨੂੰ ਸਵੇਰੇ ਦਰਸ਼ਨ ਕਰਾਵਾਂਗੇ। ਚਲੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਹੁਤ ਵਧੀਆ ਵਧੀਆ ਬਲੌਗ ਆਣੇ ਵਾਲੇ ਆਪਣੇ ਦੋਸਤੋ। ਉਦੋਂ ਤੱਕ ਲਈ ਤੁਸੀਂ ਕਰੋ ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਕਰੋ ਲਾਈਕ। ਜੈ ਬਾਬੇ ਦੀ ਸਾਰਿਆਂ ਨੂੰ। ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਮਿਲਦੇ ਅਗਲੀ ਵੀਡੀਓ 'ਚ ਤੁਹਾਨੂੰ।